ਸਾਨੂੰ ਤੱਕ ਰਿਓ ਉਹਨੇ ਬੜਾ ਜੁਰਮ ਕੀਤਾ ਕੋਈ ਉਹ ਬੜਾ ਮਾਣਾ ਦਿੱਤਾ ਇਹ ਬਹੁਤ ਹੈ ਮੇਰੀਆਂ ਗਾਈਆਂ ਤੁਹਾਡੇ ਸਾਹਮਣੇ ਦੇਖਿਆ ਨਹੀਂ ਜਾਂਦੇ ਮਾਬਾ ਦੇ ਉਹਦਾ ਕਿਹਨੇ ਜੁਰਮ ਕੀਤਾ ਮਾਦਾ ਵੇਖ ਸੂਣ ਗਈਆਂ ਗਾਈਆਂ ਕਿੱਡੀਆਂ ਸੋਹਣੀਆਂ ਦੀ ਰਾਤੇ ਮੇਰੀਆਂ ਗਾਈਆਂ ਮੈਂ ਵੀ ਪੜਾ ਸਾਨੂੰ ਲੱਗੇ ਪਤਾ ਤੂੰ ਸਾੜੀ ਢਾੜੀ ਤੇ ਇੱਥੇ ਹੈ ਬਾਜਾ ਦੁਕਾਨ ਤੇ ਹੁੰਦਾ ਵਾ ਤੇਰਾ ਹੀ ਕੰਮ ਆ ਹੈ ਮੈਂ ਫਾਪੀਆ ਤੈਨੂੰ ਦੱਸਣਾ ਆ ਇਹਨਾਂ ਜਗਦੀਪ ਸਿੰਘ ਹਲ ਹੋਈ ਸਰ ਇਹ ਸਰ ਮੇਰਾ ਪਿੰਡ ਛੇਰੇਆਲ ਹੈ ਮੈਂ ਇਹਨਾਂ ਦਾ ਵੱਡਾ ਜਵਾਈ ਹਾਂ ਇਸ ਸਵੇਰੇ ਇੱਕ ਦੀ ਸਾਡੇ 5:00 ਵਜੇ ਨੂੰ ਫੋਨ ਗਿਆ ਵਾ ਇਦਾਂ ਅੱਗ ਲੱਗ ਗਈ ਅੰਦਰ ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ ਮਤਲਬ ਕਿ 10 ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ ਸਾਰੀਆਂ ਵੱਡੀਆਂ ਐ ਐਫ ਦੀਆਂ ਮਾਦਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲਗਾ ਇਹ ਚੀਜ਼ ਵੇਖ ਕੇ ਦਾਟਰਾ ਦੀ ਤੂੜੀ ਸ਼ੈਡ ਲੂਸ ਗਿਆ ਸਾਰਾ ਹੀ ਤੇ ਅਸੀਂ ਤੁਹਾਡੇ ਜਰੀਆ ਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਾਹਿਬ ਇਹਨਾਂ ਦੀ ਕਰ ਸਕਦਾ ਤੇ ਨੁਕਸਾਨ ਜ਼ਿਆਦਾ ਹੋ ਗਿਆ ਦਾਨੀ ਸੱਜਣ ਕਈ ਵੀਡੀਓ ਵਿੰਦੇ ਇਦਾਂ ਦੀ ਤੇ ਤੁਸੀਂ ਤੇ ਸ਼ੱਕਾ ਵੀ ਇਹਖਣੇ ਤੇ ਇਹਦੀ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਛੇਰਾ ਲਾਈ ਨੂੰ ਸ਼ੱਕ ਕੋਈ ਸ਼ੱਕ ਸਰ ਸ਼ੱਕ ਸਰ ਇਹ ਵਿਚਾਰੇ ਤੇ ਆਂਦੇ ਸਾਡੇ ਨਾਲ ਕੋਈ ਇਦਾਂ ਕੋਈ ਹੈ ਨਹੀਂ ਲੇਕਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ ਹਾਂਜੀ ਹਾਂਜੀ ਉੱਥੇ ਤੇ ਪੀਰ ਲੱਗਦਾ ਹਾਂਜੀ ਹਾਂਜੀ ਉੱਥੇ ਸਾਰੇ ਇਦਾਂ ਇਦਾਂ ਹੀ ਜਾਂਦੇ ਹਾਂ ਹਾਂਜੀ ਹਾਂਜੀ ਪਰ ਸਾਰੇ ਇਹ ਬਿਚਾਰੇ ਬਹੁਤ ਭਲੇ ਮਾਨਸਬੰਦੇ ਨੇਕ ਬੰਦੇ ਆ ਆਪਣੀ ਰੋਟੀ ਮਾਤਾ ਵਿਚਾਰੀ ਨਗਰ ਸ਼ਾਮ ਦੀ ਆ ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਵਾ ਇੱਥੇ ਦੁਕਾਨ ਆ ਬਹੁਤ ਨੇਕ ਬੰਦੇ ਨੇ ਪਰ ਕਿੰਨੇ ਦਾ ਨੁਕਸਾਨ ਸੱਤ 3 ਲੱਖ ਦਾ ਹੋ ਗਿਆ ਟੋਟਲ ਹਾਂਜੀ ਦੋ ਗਾਈਆਂ ਸਾਡਾ 10 ਸਾਡਾ ਤੂੜੀ ਦਾ ਟਰਾਲੀਆਂ ਹਾਂਜੀ ਪੁਲਸ ਆਈ ਹਾਂਜੀ ਸਾਰਾ ਇਹੀ ਪੁਲਸ ਆਲੇ ਮੁਲਾਜ਼ਮ ਸਾਰਾ ਆਂਦੇ ਵੀ ਬੰਦਾ ਚਕਾਓ ਇਹ ਆਂਦੇ ਵੀ ਸਾਡਾ ਬੈਰ ਨਹੀਂ ਮਤਲਬ ਕੇ ਨਾ ਬੰਦੇ ਨਾਲ ਖਾਓ ਬੰਦੇ ਦੇ ਨਾਲ ਖਾਓ ਉਹ ਆਪਣੇ ਸਰ ਕਾਰਵਾਈ ਕਰ ਗਏ ਆ ਹੁਣ ਗਾੜੀਆਂ ਆਪਣੀ ਚੋਦੇ ਮੈਂ ਮਾਂ ਚ ਸਾਰਾ ਇਹਦੇ ਆਨੇ ਵੀ ਸਾਨੂੰ ਨਾ ਹੋਣਾ ਚਾਹੀਦਾ ਵਾ ਦੋਸ਼ ਜਨਵਰ ਬੰਦੇ ਲੰਗੇ ਹੋਣੇ ਇਹਦਾ ਨਹੀਂ ਮੌਤ ਕਿਸ ਨੂੰ ਉਹਨਾਂ ਦਾ ਜਾ ਕੇ ਵੇਖੋ ਸਰ ਕੀ ਇਹਦਾ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ ਲੈ ਜਾਂਦਾ ਕੋਈ ਕਰ ਹਾਂਜੀ ਹਾਂਜੀ ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ ਵੇਖੋ ਜੀ ਹਾਂਜੀ ਕੋਈ ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਆ ਕੇ ਨਿਕਲ ਨਹੀਂ ਬਣੀ ਤੇ ਇਹ ਜਾ ਕੇ ਭੱਜਿਆ ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰ ਲੀਆਂ ਦੋਵਾਂ ਇਹਦੀਆਂ ਗਮ ਮਗਰ ਲੀਆਂ ਲੱਤਾਂ ਬੰਦੀਆਂ ਉਹਨੀਆਂ ਗਾੜਦੀਆਂ ਲੱਤਾਂ ਬੰਦੀਆਂ ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜਦਾਂ ਦੇ ਤੜ ਸਾਡੇ ਕਿ ਮਰ ਗਿਆਂ ਕੀਤੀ ਤਾਂ ਕਿਨੇ ਸ਼ਰਾਰਤਾਂ ਵੇਖੋ ਉਹ ਰੱਸੀ ਪਈ ਵੇਖੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ ਉਹ ਇਹਨਾਂ ਨੇ ਡੰਗਰਾਂ ਨੂੰ ਖੋਲਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਲੱਤਾਂ ਬੰਦ ਦਿੱਤੀਆਂ ਨੇ ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਦਤੀਆਂ ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਦਤੀਆਂ ਮਨਕੇ ਮੜਕੇ ਟੂੜੀ ਸੀ ਉਹਨਾਂ ਦੀ ਸਾਰੀ ਉਹਨਾਂ ਨੂੰ ਅੱਗ ਲਾਤੀ ਧੂਏਂ ਦੇ ਨਾਲ ਹੀ ਤਰ ਤਰ ਕੇ ਮਰਗੀਆਂ ਨੇ ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ ਕੋਈ ਕਿਸੇ ਨਾਲ ਕੋਈ ਵੈਰ ਨਹੀਂ ਕੋ ਲੈਣਾ ਦੇਣਾ ਹੋਈ ਨਹੀਂ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਰਿਹਾ ਉਹ ਮੁੰਡੇ ਦਾ ਪਿਓ ਮਰ ਗਿਆ ਛੋਟਾ ਮੁੰਡਾ ਇਹਨਾਂ ਚਾਰ ਉਹਦੀਆਂ ਬੇਟੀਆਂ ਨੇ ਬਹੁਤ ਗਰੀਬ ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ ਮਰ ਕੀ ਹੋਨੇ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ ਕੋਈ ਨਾ ਕੋਈ ਗਵਰਨਮੈਂਟ ਨੂੰ ਇਹ ਸੁਖ 소ਚੇ ਹਗੀਆ ਕੋ ਉਹਦੇ ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ ਆਪਣੇ ਬੱਚਿਆਂ ਨੂੰ ਪਾਲ ਸਕੇ ਇਹਦਾ ਰੋਜੀ ਤਾਂ ਅਮ ਜੜਾ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਦਾ ਗੱਲ ਵੀਰੇ ਕੁਛ ਨਹੀਂ ਹੋਈ ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆਇਦਾ ਇੱਥੇ ਆ ਵੇ ਤਿੰਨ ਮੱਜਾਂ ਦੋ ਮੱਜਾਂ ਤੇ ਇੱਕ ਦਾ ਘਾਰਿਆ ਦੋ ਮੈਂ ਉੱਥੇ ਬੰਨਉਣੀ ਆ ਥਾਂ ਥੋੜਾ ਹੀ ਨੀ ਚੁੰਦਾ ਏ ਟਾਰਾ ਤੇ ਮੈਂ ਹਾਪੀ ਚਲੋ ਉੱਥੇ ਬੰਨ ਦਿੰਨੇ ਉਹ ਅੱਗੇ ਵੀ ਇੱਕ ਦਰ ਖੜੀ ਆ ਕਿਸੇ ਨੇ ਪੰਜ ਜਿਹੇ ਤੇ ਤਿੰਨ ਇੱਥੇ ਲਾਈ ਦੇ ਦੋ ਉੱਥੇ ਪੂਰੇ ਉਹ ਨਹੀਂ ਅੰਦਰ ਅੰਦਰ ਗਾਂ ਦੋਵੇਂ ਤਾਂ ਸੁਣ ਵੇਖੇ ਨਹੀਂ ਜਾਂਦੇ ਵੀਰੇ ਮੇਰੇ ਠੀਕ ਕੀ ਜਾ ਕੇ ਵੇਖਿਆ ਤੁਹਾਨੂੰ ਉਹ ਸਾਹਮਣੇ ਡੇਰੇ ਵਾਲੇ ਨੇ ਫੋਨ ਕੀਤਾ ਮਨੇਰੇ ਪਾਸੋਂ ਆਂਦਾ ਤੁਹਾਡੀਆਂ ਗਾਂ ਆਈ ਤੇ ਸੁੱਤੇ ਹਜੇ ਆਂਦੇ ਗਏ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਐ ਜਦੋਂ ਵੀਰੇ ਬੂਏ ਖੋਲ ਕੇ ਭੱਜੇ ਉੱਥੇ 6 ਕਿੱਲੇ ਤੇ ਹੈ ਕਾਕੂ ਤੁਹਾਡੇ ਘਰ ਤੋਂ ਕਿੰਨਾ ਦੂਰ 6 ਕਿੱਲੇ ਹੋ ਕੋਈ ਨਹੀਂ ਕੀ ਹੁੰਦਾ ਨਾ ਉੱਥੇ ਅਦਮੀ ਪੂਰਾ ਹੋ ਗਿਆ ਆ ਰਿਸ਼ਤੇਦਾਰ ਸਾਰੇ ਆਏ ਹੁਣ ਬੱਤੀ ਕਾਕਾ ਇੱਕ ਵਿਆਹ ਤਾਂ ਡੈਮ ਕੋ ਸੁਖਨਾ ਕੰਮ ਤੇ ਗਿਆ ਗੱਡੀ ਬਣਾਉਣ ਤੇ ਇਹ ਆਪੇ ਤੋ ਤਿੰਨ ਗੁੱਡੀਆਂ ਨੇ ਇਹ ਇੱਕ ਕਾਕਾ ਹੈ ਬੱਚਾ ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਦਿਖਾਵਾਂ ਬਾਪ ਤੇ ਛੱਡ ਗਿਆ ਬਾਪ ਤੇ ਛੱਡ ਗਿਆ ਵੀਰੇ ਨਹੀਂ ਵੀਰੇ ਕਿੰਨੂ ਆ ਵੀ ੜਾ ਦਈ ਵੀਰਾ ਬੋ ਤਕਲਾ ਕਿਹਦਾ ਵੇ ਦੇਖੋ ਜਾ ਲੱਤਾਂ ਵਧੀਆਂ ਲੱਤਾਂ ਮੰਨ ਕੇ ਭਾਜੀ ਲੱਤਾਂ ਬੰਨ ਕੇ ਮਾਰੀਆਂ ਭਾਜੀ ਸੜੀਆਂ ਨਹੀਂ ਲੱਤਾਂ ਬੰਨ ਕੇ ਮਾਰੀਆਂ ਊੜੀ ਜੋ ਤਾਂ ਵੇਖੋ ਜਾ ਕੇ ਕਿੰਦਰਾ ਵੀ ਨਹੀਂ ਤੋੜਿਆ ਕੰਦ ਤੇ ਥਾਈ ਨੰਦ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ ਗਾਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀ ਫੇਰ ਤਾਂ ਕਿਸੇ ਨੇ ਕੀਤਾ ਨਾ ਕੀਤਾ ਕੀਤਾ ਇਹ ਕਹਿੰਨੇ ਪਰ ਹੁਣ ਨਹੀਂ ਛਾਲਾ ਕੱਟਦਾ ਜਿਹੜਾ ਨੂੰ ਸੱਤ ਨੂੰ ਹੁਣ ਸਾਨੂੰ ਕਿਤੇ ਉਹ ਜਾ ਕੇ ਅੱਖੀਂ ਵੇਖਣਾ ਉਹ ਨਾਂ ਵੀ ਦੱਲੀ ਹੋਇਆ ਹੈ ਵੇਖਿਆ ਨਹੀਂ ਜਾਂਦੇ ਗਾਂਈਆਂ ਤੇ ਹੁਣ ਵੀ ਤੇ ਗਾਂਈਆਂ ਤੇ ਬੜੀ ਅੱਦਾ ਦੁਨੀਆ ਸੂਣਾ ਆਹੇ ਇਹ ਸੱਤ ਟਰਾਲੀਆਂ ਤੋੜੀ ਦੀਆਂ ਅਸੀਂ ਇਹ ਜਿਆਦਾ ਹੋਣੀ ਹੈ ਜਿਆਦਾ ਅੰਦਰ ਜਾ ਕੇ ਵੇਖੋ ਸਭ ਕੁਝ ਵੀ ਨੇ ਮੇਰਾ ਸਾਰਾ ਗਿਆ 3 ਮਿੰਟ ਸੜ ਗਈ ਸੱਡ ਵੀ ਸੜ ਗਈ ਤੋੜੀ ਵੀ ਸੜ ਗਈ ਗਾਂਈਆਂ ਵੀ ਮਰ ਗਈਆਂ ਬੱਚੇ ਬੱਚੇ ਬੰਦਰ ਜਵਾਕ ਮੈਂ ਕਹੇ ਤੋੜ ਵਾਲੀਆਂ ਗਾਂਈਆਂ ਅਸੀਂ ਮਾਤਾ ਜੜਾ ਗਈ ਉਹ ਮਾਤਾ ਮਾਤਾ ਤੇ ਆਦ ਨਾ ਪਤਾ ਜਾਂਦੀ ਭੱਜੀ ਜਣ ਮੈਂ ਮਾਤਾ ਨੇ ਕਦੀ ਨੀੜਾ ਨਹੀਂ ਪਾਇਆ ਕਦੀ ਕੋਈ ਸਰ ਇਹੜੀ ਪੱਠੇ ਵਡੜੇ ਪੋਣੇ ਵਿਚਾਰੀਆਂ ਨੂੰ ਚੱਲ ਨਾ ਅ ਚੰਗਾ ਤੱਕੇ ਤਾ ਕਿੰਨੇ ਕਦੀਆਂ ਸੀ ਹਾਂਜੀ ਤਾਂ ਹੀ ਦੇ 1 ਲੱਖ ਲੱਖ ਤੋਂ ਤਾਂ ਹੀ ਗਾਵੀਆਂ ਤਾਂ ਵੀਰੇ ਵੇਖੇਂਗਾ ਤੇ 3000 ਦੀ 1 ਲੱਖ 1.5 ਲੱਖ ਦੀ ਗਾਂਈ ਦੇ ਕਿਰੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਚੀ ਗਾਂ ਕੋੜਿਆਂ ਨੂੰ ਕੋਈ ਨਹੀਂ ਹੁੰਦਾ ਭੀ ਇਹ ਗਾਵੀਆਂ ਨੂੰ ਆਖੜਾ ਘੁੱਟ ਇਹਦੇ ਫੁੱਲਸਾਲੇ ਆਏ ਹਾਂਜੀ ਹਾਂਜੀ ਰਿਪੋਰਟ ਲਖਾਈ ਹਾਂਜੀ ਲਖਾਈ ਆ ਵੀਰਾਂ ਨੇ ਵੀਰੇ ਮੈਨੂੰ ਮਾਤਾ ਤਰਉਣ ਵਾਲੀ ਮਾਤਾ ਨੂੰ ਵਾਦਨਾ ਕੀ ਕਰ ਲੈਣਾ ਵੀਰੇ ਲਪੜ ਮਿਸੇ ਤੱਕ ਅਰੀ ਬਾਰੀ ਤੱਕ ਅੜੀ ਵੀ ਤੱਕ ਰੋਣਾ ਰੋ ਰੇ ਐ ਮਿਲ ਕਾਢ ਲਾਂਦੋ ਬਾਹਰ ਮੈਨੂੰ ਮੈਨੂੰ ਕੁਛ ਨਹੀਂ ਮੈਨੂੰ ਰੱਬ ਨੇ ਸੁਰਤਾ ਰੱਬ ਦੀ ਬਤੀ ਪਈ ਤਾਂ ਮੈਂ ਬਚ ਗਈ ਉਹ ਤਾਂ ਹੀ ਕੋਈ ਬਚਦਾ ਐ ਐ ਨਹੀਂ ਕੋਈ ਨਹੀਂ ਮਾਰ सटा लॻियां तव्हां मे मरी मेरी अॼु बड़ी अॼु बड़ी